ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਛੋਟੇ ਜਿਹੇ ਕੱਪੜੇ ਵਾਸਤੇ ਕਿਚਨ ਦੇ ਵਿੱਚ ਦੇਖੋ ਮਤਲਬ ਕਿ ਪੂਣੇ ਪਾਉਣ ਵਾਸਤੇ ਆਰਗਨਾਈਜਰ ਬਣਾਉਣਾ ਸਿਖਾਉਂਦੇ ਆ ਜੀ, ਜਿਹੜਾ ਕਿ ਆਪਾਂ ਨੂੰ ਆਰਾਮ ਨਾਲ ਤੇ ਆਸਾਨੀ ਨਾਲ ਹੀ ਬਣ ਜੂਗਾ ਤੇ ਬਾਹਲਾ ਆਪਾਂ ਨੂੰ ਇਹਦੇ ਬਣਾਉਣ ਵਾਸਤੇ ਤੇ ਛੋਟਾ ਜਿਹਾ ਕੱਪੜਾ ਤੇ ਇੱਕ ਜਿੱਪੀ ਚਾਹੀਦੀ ਹੁੰਦੀ ਹੈ ਜੀ। ਦੇਖੋ, ਬਾਜ਼ਾਰ ਦੇ ਵਿੱਚੋਂ ਆਪਾਂ ਅਕਸਰ ਮਹਿੰਗੇ ਲੈ ਕੇ ਆਉਂਦੇ ਹਾਂ, ਔਨਲਾਈਨ ਲੈ ਕੇ ਆਉਂਦੇ ਤਾਂ ਵੀ ਮਹਿੰਗੇ ਮਿਲਦੇ ਨੇ, ਉਹ ਨੈੱਟ ਦੇ ਹੁੰਦੇ ਨੇ। ਆਪਣੇ ਕੋਲੇ ਨੈੱਟ ਵਰਗਾ ਕੱਪੜਾ ਸੀ ਜਿਹਦਾ ਕਿ ਆਪਾਂ ਇਹ ਬਣਾ ਰਹੇ ਹਾਂ। ਦੇਖੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਨਾਪ ਦੱਸ ਦਿੰਦੀ ਹਾਂ ਜੀ। ਚੌਦਾਂ ਇੰਚ ਇਹਦੀ ਲੰਬਾਈ ਹੈ, ਡਬਲ ਕਰਕੇ ਕੱਪੜਾ ਹੈਗਾ ਜੀ ਇਹ ਪੰਦਰਾਂ ਇੰਚ, ਕਹਿਰਾ ਕਰਾਂਗੇ ਖੋਲ੍ਹ ਕੇ ਤਾਂ ਇਹ ਤੀਹ ਇੰਚ ਹੋ ਗਿਆ। ਇਹਨੂੰ ਆਪਾਂ ਫੋਲਡ ਕਰ ਲਿਆ। ਫੋਲਡ ਕਰਨ ਤੋਂ ਬਾਅਦ ਦੇਖੋ, ਇੱਕ ਸਾਈਡ ਤੇ ਤਿੰਨ ਇੰਚ ਦੀ ਆਪਾਂ ਸੀਨ ਲਗਾਤੀ, ਨੀਚੋਂ ਬੰਦ ਕਰਤਾ ਤਿੰਨ ਇੰਚ ਦਾ। ਸੀਨ ਲਗਾਉਣ ਤੋਂ ਬਾਅਦ ਦੇਖੋ ਜੀ, ਆਪਾਂ ਲਗਾਵਾਂਗੇ ਜਿੱਪ। ਛੋਟਾ ਜਿਹਾ ਪੀਸ ਆਪਾਂ ਜਿੱਪ ਦਾ ਲੈਤਾ ਤੇ ਜਿੱਪ ਲਗਾਵਾਂਗੇ ਉੱਪਰ ਤੱਕ। ਇੱਕ ਸੀਨ ਦੇਖੋ ਆਪਾਂ ਐਂ ਲਗਾ ਕੇ ਦੂਜੇ ਪਾਸੇ ਨਾਲ ਜਿੱਪ ਦਾ ਦੂਜਾ ਹਿੱਸੇ ਨਾਲ ਸੀਨ ਲਗਾ ਕੇ ਇਸ ਤਰ੍ਹਾਂ ਆਪਣੀ ਜਿਹੜੀ ਜਿੱਪ ਹੈ ਜੀ ਇਹ ਲੱਗ ਕੇ ਤਿਆਰ ਹੋ ਜੂ। ਦੇਖੋ, ਜਿੱਪ ਆਪਣੀ ਲੱਗ ਗਈ ਹੈ ਤੇ ਹੁਣ ਆਪਾਂ ਇਹਦੇ ਵਾਸਤੇ ਨੀਚੇ ਲਾਵਾਂਗੇ ਜੀ ਆਪਾਂ। ਜਿਵੇਂ ਦੇਖੋ, ਆਪਾਂ ਕੋਈ ਬੋਰੀ ਦਾ ਛੋਟਾ ਜਿਹਾ ਪੀਸ ਲੈ ਲਓ, ਜਿਵੇਂ ਮੇਰੇ ਕੋਲ ਇਹ ਮੈਟ ਪਿਆ ਸੀ, ਮੈਟ ਦਾ ਲੈ ਲਿਆ, ਵੈਸੇ ਆਪਾਂ ਬੋਰੀ ਦਾ ਲੈ ਸਕਦੇ ਹਾਂ। ਦੇਖੋ ਜੀ, ਪੰਜ ਇੰਚ ਚੌੜਾ ਤੇ ਪੰਜ ਇੰਚ ਲੰਬਾ ਤੇ ਇਸ ਤਰ੍ਹਾਂ ਆਪਾਂ ਛੋਟਾ ਜਿਹਾ ਪੀਸ ਲਾਇਆ ਥੱਲੇ ਇਹਦੇ ਲਗਾਉਣ ਵਾਸਤੇ। ਇੱਕ ਪੀਸ ਨੂੰ ਆਪਾਂ ਦੇਖੋ ਇਸ ਤਰ੍ਹਾਂ ਲੈ ਕੇ ਤੇ ਇਹਦੇ ਉੱਤੇ ਆਪਾਂ ਲਗਾ ਲਵਾਂਗੇ ਜੀ ਕੱਪੜਾ ਇਹਦੇ ਨਾਪ ਦਾ। ਦੇਖੋ, ਇਹ ਛੋਟਾ ਜਿਹਾ ਪੀਸ ਹੈ ਤੇ ਇਹ ਲਗਾ ਕੇ ਆਪਾਂ ਉੱਤੇ ਕੱਪੜਾ ਇਸ ਤਰ੍ਹਾਂ ਹੀ ਲਵਾਂਗੇ, ਡਬਲ ਕੱਪੜਾ ਲਵਾਂਗੇ, ਵਿੱਚ ਇਹ ਆ ਜਾਊਗਾ ਸੈਂਟਰ ਦੇ ਵਿੱਚ, ਆਲੇ ਦੁਆਲੇ ਇਹਦੇ ਕੱਪੜਾ ਆ ਜਾਊਗਾ। ਲਓ ਜੀ, ਦੇਖੋ ਜਿਵੇਂ ਆਪਾਂ ਛੋਟਾ ਜਿਹਾ ਪੀਸ ਲੈ ਲਿਆ ਇਹ ਕੱਪੜੇ ਦਾ, ਉਹਦੇ ਵਿੱਚ ਆਪਾਂ ਇਹਨੂੰ ਐ ਪੁੱਠਾ ਕਰਕੇ ਕੱਪੜੇ ਨੂੰ ਇਹਦੇ ਵਿੱਚ ਧਰ ਦਾਂਗੇ ਜੀ। ਤਿੰਨ ਸਾਈਡਾਂ ਤੇ ਆਪਾਂ ਸਿਲਾਈ ਲਾ ਦਾਂਗੇ, ਇੱਕ ਸਾਈਡ ਤੇ ਆਪਾਂ ਲਾਉਂਦੇ ਨਹੀਂ, ਉੱਥੋਂ ਆਪਾਂ ਇਹਨੂੰ ਪਲਟਾ ਕੇ ਸਿੱਧਾ ਕਰਾਂਗੇ, ਉੱਥੇ ਆਪਾਂ ਬਾਅਦ 'ਚ ਸੀਨ ਲਾ ਲਾਂਗੇ। ਦੇਖੋ ਜੀ, ਅਕਸਰ ਰਸੋਈ ਦੇ ਵਿੱਚ ਆਪਾਂ ਨੂੰ ਪੌਣੇ ਪਾਉਣ ਵਾਸਤੇ ਕੁਛ ਨਾ ਕੁਛ ਚਾਹੀਦਾ ਹੀ ਹੁੰਦਾ ਹੈਗਾ, ਜਾਂ ਆਪਾਂ ਨੂੰ ਬਾਜ਼ਾਰ 'ਚੋਂ ਲੈ ਕੇ ਆਉਣਾ ਪੈਂਦਾ, ਬਾਜ਼ਾਰ 'ਚੋਂ ਨੈੱਟ ਦਾ ਮਿਲਦਾ ਅਤੇ ਮਹਿੰਗਾ ਵੀ ਮਿਲਦਾ ਦੇਖੋ, ਅਤੇ ਨੈੱਟ ਜਿਹੜੀ ਹੁੰਦੀ ਹੈ ਜੀ ਉਹ ਛੇਤੀ ਫਟ ਜਾਂਦੀ ਹੈ। ਦੇਖੋ, ਆਪਾਂ ਪੌਣੇ ਤਕਰੀਬਨ ਰੱਖਣੇ ਧਰਨੇ ਜੋ ਕਰਦੇ ਰਹਿੰਦੇ ਆਂਗੇ, ਖੋਲ੍ਹਦੇ ਰਹਿੰਦੇ ਹਾਂ ਉਹਨੂੰ, ਅਤੇ ਉਹ ਨੈੱਟ ਬਹੁਤ ਛੇਤੀ ਫਟ ਜਾਂਦੀ ਹੈ। ਇਹ ਆਪਣੇ ਕੋਲੇ ਨੈੱਟ ਵਰਗਾ ਹੀ ਕੱਪੜਾ ਸੀ ਜਿਹੜਾ ਕਿ ਆਪਾਂ ਇਹ ਲਗਾ ਰਹੇ ਹਾਂ। ਲਓ ਜੀ, ਆਪਾਂ ਦੇਖੋ ਹੁਣ ਲੈਤਾ ਨੀਚੇ ਵਾਲਾ ਪੀਸ, ਆਪਾਂ ਇਹਦਾ ਸੈਂਟਰ ਲੈਤਾ। ਸੈਂਟਰ ਲੈਣ ਤੋਂ ਬਾਅਦ ਉਸ ਤੋਂ ਬਾਅਦ ਇਹਨੂੰ ਫੇਰ ਡਬਲ ਫੋਲਡ ਕੀਤਾ, ਆਪਾਂ ਉੱਥੇ ਵੀ ਟੱਕ ਲਾਤੇ, ਆਪਾਂ ਚਾਰ ਜਗ੍ਹਾ 'ਤੇ ਟੱਕ ਲਾਤੇ ਜੀ। ਅਤੇ ਜਿਹੜਾ ਆਪਣੇ ਕੋਲੇ ਚੌਰਸ ਪੀਸ ਕੱਟਿਆ ਹੋਇਆ ਨੀਚੇ ਲਾਉਣ ਵਾਲਾ, ਇਸੇ ਤਰ੍ਹਾਂ ਆਪਾਂ ਇਹਦੇ ਉੱਤੇ ਨਿਸ਼ਾਨ ਲਾ ਦਾਂਗੇ। ਪਹਿਲਾਂ ਇਹਨੂੰ ਡਬਲ ਕਰਕੇ ਇਹਦੇ ਕਿਨਾਰਿਆਂ 'ਤੇ ਇੱਧਰ ਲਾਵਾਂਗੇ ਸੈਂਟਰ 'ਚ ਨਿਸ਼ਾਨ, ਫਿਰ ਇਹਨੂੰ ਦੂਜੇ ਲੋਟ ਫੋਲਡ ਕਰਕੇ ਆਪਾਂ ਦੂਜੇ ਹਿਸਾਬ ਨਾਲ ਲਾ ਦਾਂਗੇ ਜੀ। ਦੇਖੋ, ਹੁਣ ਆਪਾਂ ਇੱਕ ਟੱਕ ਤੇ ਇਹਦਾ ਨਿਸ਼ਾਨ ਇਸ ਤਰ੍ਹਾਂ ਆਪਾਂ ਇਹਨੂੰ ਲਗਾ ਲੈਣਾ ਹੈਗਾ, ਇਸ ਤਰ੍ਹਾਂ ਹੀ ਦੂਜਾ ਟੱਕ ਦੂਜੇ ਨਾਲ। ਦੇਖੋ, ਇਸ ਤਰ੍ਹਾਂ ਲਗਾ ਕੇ ਆਪਾਂ ਇਹਨੂੰ ਜਿਵੇਂ ਚਾਰ ਸੂਈਆਂ ਨੇ, ਚਾਰ ਸੂਈਆਂ ਨਾਲ ਆਪਾਂ ਇਹਨੂੰ ਖੜਾ ਦਾਂਗੇ। ਇਹਦੇ ਨਾਲ ਦੇਖੋ ਜੀ ਬਣਾਉਣਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਅਤੇ ਅਣਜਾਣ ਬੰਦਾ ਵੀ ਇਹਨੂੰ ਬਣਾ ਸਕਦਾ ਜੀ। ਲਓ ਜੀ, ਦੇਖੋ ਜਿੱਥੇ ਆਪਾਂ ਜਗ੍ਹਾ ਛੱਡੀ ਸੀ ਉੱਥੇ ਇੱਕ ਇੱਕ ਦੋ ਦੋ ਵਲ ਪੈ ਗਏ ਅਤੇ ਬਾਕੀ ਇਹ ਇਹਦੇ ਨਾਲ ਅਟੈਚ ਹੋ ਗਿਆ ਜੀ।
ਬਲ ਜਿਵੇਂ ਆਪਾਂ ਸਲਵਾਰ 'ਚ ਪਾਉਂਦੇ ਹਾਂ, ਉਸੇ ਤਰ੍ਹਾਂ ਆਪਾਂ ਬਲ ਪਾਉਣੇ ਆ। ਨੀਚੋਂ ਹੀ ਬਣ ਕੇ ਤਿਆਰ ਹੋ ਗਿਆ ਜੀ। ਉੱਪਰੋਂ ਦੇਖੋ ਆਪਾਂ ਛੋਟਾ ਜਿਹਾ ਪੀਸ ਲੈਤਾ ਜੀ ਚਾਰ ਕੁ ਇੰਚ ਦਾ, ਉਹਨੂੰ ਸਾਈਡ ਤੋਂ ਗਲਾਈ ਦੇਤੀ ਇਸ ਤਰ੍ਹਾਂ। ਉੱਪਰੋਂ ਗਲਾਈ ਦੇਤੀ ਤੇ ਨੀਚੋਂ ਇਹ ਦੇਖੋ ਇਸ ਤਰ੍ਹਾਂ ਹੀ ਪੀਸ ਹੈ ਚੌਰਸ, ਤੇ ਉੱਪਰੋਂ ਦੇਣ ਗਲਾਈ ਦੇਣ ਨਾਲ ਥੋੜ੍ਹਾ ਜਿਹਾ ਉੱਪਰੋਂ ਇਹਦੀ ਇਸ ਤਰ੍ਹਾਂ ਸ਼ੇਪ ਆ ਗਈ। ਇਸੇ ਤਰ੍ਹਾਂ ਦੇਖੋ ਜੀ ਆਪਾਂ ਇਹ ਰੱਖਣਾ ਇਸ ਤਰ੍ਹਾਂ। ਆਪਾਂ ਇਹ ਸੀਨ ਲਾਵਾਂਗੇ, ਪਰ ਛੋਟੀ ਜਿਹੀ ਲੁੱਪੀ ਲੈ ਕੇ ਆਪਾਂ ਕੱਪੜੇ ਦੇ ਸੈਂਟਰ 'ਚ ਧਰਾਂਗੇ। ਉੱਪਰ ਇਹ ਰੱਖਤਾ, ਵਿਚਾਲੇ ਕੱਪੜੇ ਦੇ ਇਹ ਰੱਖਤੀ, ਕਿਉਂਕਿ ਇਹ ਆਪਾਂ ਨੂੰ ਟੰਗਣ ਵਾਸਤੇ ਲਗਾਉਣੀ ਪੈਂਦੀ ਹੈ। ਲਓ ਜੀ, ਤਿੰਨ ਜਗ੍ਹਾ ਤੇ ਆਪਾਂ ਸੀਨ ਲਾਤੀ। ਇਸੇ ਤਰ੍ਹਾਂ ਜਿਵੇਂ ਨੀਚੇ ਲਗਾਈ ਸੀ, ਦੂਸਰੀ ਜਗ੍ਹਾ ਤੋਂ ਆਪਾਂ ਇਹਨੂੰ ਪਲਟਾ ਦਾਂਗੇ ਇਸ ਤਰ੍ਹਾਂ। ਪਲਟਾਉਣ ਤੋਂ ਬਾਅਦ ਉਸ ਤੋਂ ਬਾਅਦ ਦੇਖੋ ਆਪਾਂ ਇਹਦੇ ਉੱਤੇ ਦੱਬਵੀਂ ਸੀਨ ਲਗਾ ਦਾਂਗੇ। ਦੱਬਵੀਂ ਸੀਨ ਲਗਾਉਣ ਤੋਂ ਬਾਅਦ ਜੀ ਇਹ ਬਣ ਕੇ ਤਿਆਰ ਹੋ ਗਿਆ ਤੇ ਇਹ ਆਪਾਂ ਉੱਪਰਲੇ ਹਿੱਸੇ ਤੇ ਲਾਵਾਂਗੇ ਜੀ। ਇਸੇ ਤਰ੍ਹਾਂ ਜਿਵੇਂ ਨੀਚੇ ਵਲ ਪਾਏ ਸੀ, ਆਪਾਂ ਉੱਪਰ ਦੇਖੋ ਵਲ ਪਾਵਾਂਗੇ ਜੀ। ਉੱਪਰ ਵਲ ਆਪਣੇ ਦੇ ਥੋੜ੍ਹੇ ਜਿਹੇ ਵੱਧ ਪੈਣਗੇ। ਦੇਖੋ ਇਹਦਾ ਸੈਂਟਰ ਲੈ ਲੈਣਾ, ਸੈਂਟਰ ਲੈ ਕੇ ਆਪਾਂ ਨਿਸ਼ਾਨ ਲਾ ਦਿੰਦੇ ਹਾਂ। ਨਿਸ਼ਾਨ ਉਹੀ ਨਿਸ਼ਾਨ ਆਪਾਂ ਜਿੱਪ ਤੇ ਧਰਨਾ, ਜਿੱਪ ਬਿਲਕੁਲ ਸੈਂਟਰ 'ਚ ਆਉਣੀ ਚਾਹੀਦੀ ਹੈ ਇਹਦੇ। ਦੇਖੋ ਆਪਾਂ ਸਭ ਤੋਂ ਪਹਿਲਾਂ ਜੇ ਚਾਹੀਏ ਤਾਂ ਆਪਾਂ ਇਹਦੇ ਵਿੱਚ ਵਲ ਪਾ ਸਕਦੇ ਹਾਂ ਜੀ। ਐ ਮੋਟੇ ਮੋਟੇ ਵਲ ਪਾ ਦਿਓ, ਪੰਜ ਸੱਤ ਕੁ ਵਲ ਪੈਣਗੇ ਤੇ ਇਹਦੇ ਜਿੰਨਾ ਆਪਾਂ ਰੱਖ ਲੈਣਾ। ਇੱਕ ਲੂਜ਼ ਹੋਊਗਾ ਤਾਂ ਦੇਖੋ ਜਿਵੇਂ ਆਪਾਂ ਅਟੈਚ ਕਰਾਂਗੇ, ਇੱਕ ਅੱਧਾ ਵਲ ਉਦੋਂ ਵੀ ਇਹਦੇ ਵਿੱਚ ਐਡਜਸਟ ਹੋ ਜਾਊਗਾ। ਇਹਨੂੰ ਕਰਨਾ ਆਪਾਂ ਪੁੱਠਾ। ਦੇਖੋ ਪੁੱਠਾ ਕਰਨ ਤੋਂ ਬਾਅਦ ਤੇ ਇਹ ਆਪਾਂ ਵਿਚਾਲੇ ਰੱਖ ਲੈਣਾ ਜੀ। ਇਹ ਦੇਖੋ ਇਹਨੂੰ ਪੁੱਠਾ ਕਰਤਾ ਆਪਾਂ, ਪੁੱਠਾ ਕਰਕੇ ਇਹ ਸੈਂਟਰ ਇਸ ਤਰ੍ਹਾਂ ਰੱਖਤਾ ਵਿਚਾਲੇ ਤੇ ਹੁਣ ਆਪਾਂ ਇਹਦੇ ਇਸ ਤਰ੍ਹਾਂ ਸੀਨ ਲਾ ਦੇਣੀ ਹੈ ਜੀ। ਵਿਚਾਲੋਂ ਇਹਨੂੰ ਖੋਲ੍ਹ ਕੇ ਦੇਖੋ ਲੜ ਦੋ ਲੜ ਹੋ ਗਏ ਜਿਵੇਂ, ਇਸ ਤਰ੍ਹਾਂ ਆਪਾਂ ਇਹਨੂੰ ਘੁਮਾਉਂਦੇ ਹੋਏ ਸਿਉਣ ਲਾ ਦਾਂਗੇ। ਸਿਉਣ ਲਾਉਣ ਤੋਂ ਬਾਅਦ ਜੀ ਇਹ ਦੇਖੋ ਪੰਜ ਮਿੰਟਾਂ 'ਚ ਬਣ ਕੇ ਤਿਆਰ ਹੋ ਗਿਆ ਤੇ ਆਪਣੇ ਕੰਮ ਦੀ ਚੀਜ਼ ਬਣ ਗਈ ਜੀ। ਰਸੋਈ ਦੇ ਵਿੱਚ ਅਕਸਰ ਆਪਾਂ ਨੂੰ ਇਹ ਚੀਜ਼ਾਂ ਦੀ ਲੋੜ ਪੈਂਦੀ ਰਹਿੰਦੀ ਹੈ।
ਲਓ ਜੀ, ਆਪਾਂ ਤੁਹਾਨੂੰ ਹੁਣ ਇਹਦੇ ਵਿੱਚ ਪੌਣੇ ਪਾ ਕੇ ਦਿਖਾਉਣੇ ਆ। ਘੱਟੋ ਘੱਟ ਦਸ ਬਾਰਾਂ ਪੌਣੇ ਆਰਾਮ ਨਾਲ ਇਹਦੇ ਵਿੱਚ ਪੈ ਜਾਂਦੇ ਆ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਆਪਾਂ ਦੇਖੋ ਪੌਣੇ ਆਪਣੇ ਕੋਲੇ ਕਿੰਨੇ ਸਾਰੇ ਹੈਗੇ ਆ। ਇਸੇ ਤਰ੍ਹਾਂ ਆਪਾਂ ਪੰਜ ਚਾਰ ਪਹਿਲਾਂ ਪਾ ਦੇਣਾ ਜੀ, ਪੰਜ ਚਾਰ ਬਾਅਦ 'ਚ। ਇਸੇ ਤਰ੍ਹਾਂ ਆਪਾਂ ਦੇਖੋ ਸਾਰੇ ਪੌਣੇ ਆ ਇਹਦੇ ਵਿੱਚ ਇਸ ਤਰ੍ਹਾਂ ਪਾ ਦਾਂਗੇ ਤੇ ਬਹੁਤ ਹੀ ਇਹ ਬਣਿਆ ਜੀ। ਤਕਰੀਬਨ ਦੇਖੋ ਅਕਸਰ ਆਪਾਂ ਨੂੰ ਕਿਚਨ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਪੈਂਦੀ ਰਹਿੰਦੀ ਹੈ ਤੇ ਇਹੋ ਜਿਹੀਆਂ ਚੀਜ਼ਾਂ ਅਕਸਰ ਹੀ ਆਪਾਂ ਬਣਾਉਂਦੇ ਰਹਿੰਦੇ ਹਾਂ। ਹੋਰ ਵੀ ਦੇਖੋ ਤੁਸੀਂ ਚੀਜ਼ਾਂ ਦੇਖਣ ਦੇ ਲਈ ਸਾਡੇ ਮਤਲਬ ਕਿ ਵੀਡੀਓ ਨੂੰ ਲਾਈਕ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਜੋ ਐਵੇਂ ਦੀਆਂ ਵੀਡੀਓਜ਼ ਆਪਾਂ ਪਾਉਂਦੇ ਰਹਿੰਦੇ ਹਾਂ ਤੇ ਤੁਸੀਂ ਵੀ ਕੁਛ ਨਾ ਕੁਛ ਬਣਾ ਸਕੋ। ਵੀਡੀਓ ਦੇਖਣ ਦੇ ਲਈ thank.